मामला के फिलहाल समाई और अभी देखने वाला है मैं ना सब इंस्पेक्टर एम ऋषिकिंग इन चार्ज था को भेंडा ए जेड़े कुछ शरारती आंसर बुल्ट मोटरसाइकिलਾਂ ਦੇ ਉੱਤੇ ਸਲੈਂਸਰ ਦੇ ਲਾ ਕੇ ਦੂਜੇ ਚੇਂਜ ਕਰਕੇ ਪਟਾਕੇ ਵਿਜਾਉਂਦੇ ਸੀ ਜ਼ੋਰ ਪ੍ਰਦਰਸ਼ਨ ਕਰਦੇ ਸੀ ਆਮ ਪਬਲਿਕ ਨੂੰ ਡਰਾਉਂਦੇ ਸੀ ਮਾ ਪਟਾਕੇ ਮਾਰ-ਮਾਰ ਕੇ ਉਹਨਾਂ ਦੇ ਸਲੈਂਸਰ ਲਾਏ ਗਏ ਆ ਤੇ ਇਹਦੇ ਨਾਲ ਅੱਜ ਡੈਮੇਜ ਕੀਤੇ ਗਏ ਆ ਕਿੰਨੇ ਕਿਸਮ ਦੇ ਸਾਨੂੰ ਇਹ ਕੋਈ 10 ਕਿ ਸਿਲੈਂਸਰ ਉਤਾਰੇ ਹੈ ਕਿ ਬਾਕੀ ਸਾਡੀ ਕਾਰਵਾਈ ਕੰਟੀਨਿਊ ਜਾਰੀ ਰਹੂਗੀ ਜਿੱਥੇ ਵੀ ਕੋਈ ਵੀ ਸਾਨੂੰ ਇਹ ਜਿਹਾ ਮੋਟਰਸਾਈਕਲ ਮਿਲਦਾ ਉਹਨੂੰ ਅਸੀਂ ਨਾਲ ਇੰਪਾਉਂਡ ਵੀ ਕਰ ਰਹੇ ਹਾਂ ਤੇ ਨਾਲ ਹੀ ਉਹਦਾ ਸਿਲੈਂਸਰ ਉਤਾਰ ਕੇ ਜਦੋਂ ਜੁਰਮਾਨਾ ਭਰ ਕੇ ਆਉਂਦਾ ਫਿਰ ਉਹਨੂੰ ਸਿਲੈਂਸਰ ਚੇਂਜ ਕਰਕੇ ਦੇ ਦਿੰਦੇ ਹਾਂ ਬਾਰ ਬਾਰ ਜੀ ਇਹ ਜੁਰਮਾਨਾ ਕਵੇ ਦੁਆਰਾ ਤੇ ਦੇਖੋ ਜਿੰਨੇ ਵਾਰੀ ਕਰੂਗਾ ਅਸੀਂ ਇਹਨੂੰ ਇੰਪਾਉਂਡ ਕਰੀ ਜਰਾ ਮੰਗੇ ਜੇ ਫਿਰ ਵੀ ਵਾਰ-ਵਾਰ ਦੋ ਜਾਂ ਚਾਰ ਵਾਰੀ ਕਰੂਗਾ ਉਹਦੇ ਖਿਲਾਫ ਇਹ ਲਿਖ ਕੇ ਆਰ.ਟੀ.ਓ. ਸਾਹ ਨੂੰ ਵੀ ਭੇਜਾਂਗੇ ਤੇ ਕਾਨੂੰਨਕਾਰੀ ਕਾਰਵਾਈ ਕੀਤੀ ਜਾਵੇਗੀ ਕਿ ਪਰਿਵਾਰਕ ਮੈਂਬਰ ਆ ਜਿਹੜੇ ਬੁਲਟ ਮੋਟਰਸਾਈਕਲ ਲੈ ਦਿੰਦੇ ਆ ਪਰ ਬੱਚਿਆਂ ਨੂੰ ਸਮਝਾਉਂਦੇ ਨਹੀਂ ਲੱਗਦਾ ਵੀ ਉਹਨਾਂ ਨੂੰ ਵੀ ਸਮਝਾਉਣ ਦੀ ਲੋੜ ਹੈ ਦੇਖੋ ਮੈਂ ਉਹਨਾਂ ਪੇਰੈਂਟਸ ਨੂੰ ਵੀ ਅਪੀਲ ਕਰੂੰਗਾ ਵੀ ਜਿਹੜੇ ਆਪਣੇ ਨਵਾਲਗ ਬੱਚਿਆਂ ਨੂੰ ਜਾਂ ਬਾਲਗ ਬੱਚਿਆਂ ਨੂੰ ਵੀ ਦਿੰਦੇ ਆ ਮੋਟਰਸਾਈਕਲ ਲੈ ਕੇ ਲੈ ਕੇ ਜਰੂਰ ਦਿਓ ਪਰੰਤੂ ਉਹਦੇ ਬੱਚੇ ਦੇ ਵਿੱਚ ਵੀ ਧਿਆਨ ਰੱਖੋ ਜੇ ਬੱਚਾ ਕੋਈ ਚੇਂਜ ਤਾਂ ਨਹੀਂ ਕਰਦਾ ਮੋਟਰਸਾਈਕਲ ਦੇ ਉੱਤੇ ਜਿਵੇਂ ਸਲੈਂਸਰ ਚੇਂਜ ਕਰਾ ਦਿੰਦੇ ਪੇਰੈਂਟਸ ਨੂੰ ਉਰੇ ਆਵਾਜ਼ ਜੋ ਭਰ-ਭਰ ਕਰ ਪੈਂਦਾ ਨਾਲ ਪਟਾਕੇ ਵੀ ਮਾਰਦਾ ਇਸ ਕਰਕੇ ਤੇਰਾਂਥ ਨੂੰ ਵੀ ਅਪੀਲ ਹੈ ਵੀ ਬੱਚਿਆਂ 'ਚ ਵੀ ਧਿਆਨ ਰੱਖਣਾ ਹੁਣ ਲਗਾਤਾਰ ਐਕਸ਼ਨ ਕੀਤੀ ਜਾਊਗੀ ਇਹ ਬਿਲਕੁਲ ਕੰਟੀਨਿਊ ਜਾਰੀ ਰਹੂਗੀ ਜਰੂਰ